ਓਮ ਸ਼ਿਵ ਸ਼ਕਤੀ ਨਮੋ ਨਮੋ। ਅੰਕ ਵਿਦਿਆ ਦਾ ਬੱਤੀ ਸਾਲ ਦਾ ਐਕਸਪੀਰੀਅੰਸ ਹੈ, ਕਾਫੀ ਬੜੇ ਬੜੇ ਚੈਨਲਾਂ ਤੇ ਹਮੇਸ਼ਾ ਹੀ ਲਾਈਵ ਹੁੰਦਾ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜਿਹੜੀ ਜ਼ਰੂਰੀ ਗੱਲ ਸਾਂਝੀ ਕਰਨ ਜਾ ਰਿਹਾ, ਉਹ ਹੈਗੀ ਅੰਕਾਂ ਦੇ ਬਾਰੇ। ਸਾਵਣ ਦਾ ਮਹੀਨਾ ਖਤਮ ਹੋ ਚੁੱਕਾ ਹੈਗਾ। ਕੋਈ ਵੀ ਵਿਅਕਤੀ ਜਿਹੜਾ ਇੱਕ ਦਸ ਉੱਨੀ ਅਠਾਈ ਨੂੰ ਪੈਦਾ ਹੋਇਆ, ਸਿਰਫ ਵੀਹ ਸਤੰਬਰ ਤੱਕ ਹੀ ਹੈ ਇੱਕ ਦਸ ਉੱਨੀ ਅਠਾਈ ਜਿਹੜੇ ਪੈਦਾ ਹੋਏ, ਉਸ ਤੋਂ ਬਾਅਦ ਉਹਨਾਂ ਦਾ ਸਿਤਾਰਾ ਕਾਫੀ ਹੱਦ ਤੱਕ ਪਰਿਵਾਰਕ ਤੌਰ ਤੇ ਪਰੇਸ਼ਾਨੀਆਂ ਵਾਲਾ। ਜਿਹੜੇ ਪਤੀ ਪਤਨੀ ਦੇ ਸੰਬੰਧ ਬਹੁਤ ਜ਼ਿਆਦਾ ਖਰਾਬ ਰਹਿਣਗੇ। ਜੇ ਤੁਸੀਂ ਦੌੜ ਭੱਜ ਕਰ ਲਓ, ਤਰੱਕੀ ਲੈਣਾ ਚਾਹੁੰਦੇ ਆ, ਆਪਣਾ ਸੀਨੀਅਰ ਨਾਲ ਗੱਲ ਕਰੋ। ਰੋਜ਼ਾਨਾ ਰਾਤ ਨੂੰ ਤਾਂਬੇ ਦੇ ਬਰਤਨ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਸ਼ੱਕਰ ਪਾ ਕੇ ਸੂਰਜ ਨੂੰ ਨਮਸਕਾਰ ਕਰਨਾ। ਦੂਜਾ, ਆਟਾ, ਚਾਵਲ, ਦੁੱਧ ਦੇ ਵਪਾਰੀ ਕਾਫੀ ਹੱਦ ਤੱਕ ਧਿਆਨ ਨਾਲ, ਦਹੀਂ ਵੇਚਦੇ ਜਿਹੜੇ ਜਾਂ ਹਲਵਾਈ ਲਗਾ ਲਓ, ਉਹ ਆਪਣਾ ਘੱਟ ਇਨਵੈਸਟਮੈਂਟ ਕਰਨ, ਜ਼ਿਆਦਾ ਸਮਾਨ ਨਾ ਤਿਆਰ ਕਰਨ, ਜਿਹਦੇ ਕਰਕੇ ਉਹਨਾਂ ਦਾ ਮਹੀਨਾ ਇਹ ਬਿਲਕੁਲ ਨਹੀਂ ਵਧੀਆ ਜਾਣ ਵਾਲਾ। ਤਿੰਨ ਬਾਰਾਂ ਇੱਕੀ ਤੀਹ ਖਾਸ ਕਰਕੇ ਜਿਹੜੇ ਸਟੂਡੈਂਟ ਹੈ, ਇਹ ਮਹੀਨਾ ਜ਼ਿਆਦਾ ਪੜ੍ਹਾਈ ਵੱਲ ਧਿਆਨ ਦੇਣ, ਪੜ੍ਹਾਈ ਵੱਲ ਧਿਆਨ ਨਹੀਂ ਰਹਿਣਾ ਕਿ ਇੱਧਰ ਨੂੰ ਭਟਕੂਗਾ। ਕਰਨਾ ਕੀ ਆ, ਉਪਾਅ ਕੀ ਹੈ? ਉਪਾਅ ਬੜਾ ਸਿੰਪਲ ਜਿਹਾ। ਇਸ ਮਹੀਨੇ ਕੇਲੇ ਦੇ ਪੌਦੇ ਨੂੰ ਪਾਣੀ ਪਾਓ, ਓਮ ਐਮ ਸ਼ਰੀਮ ਵੈਸਪਨ ਮੰਤਰ ਦਾ ਜਾਪ ਕਰੋ ਔਰ ਜ਼ਿਆਦਾ ਸੇ ਜ਼ਿਆਦਾ ਸਕਿਨ ਰੰਗ ਲਾਈਟ ਯੈਲੋ ਰੰਗ ਦਾ ਪ੍ਰਯੋਗ ਕਰੋ। ਹਾਂ, ਉਹਨਾਂ ਲਈ ਦੇਖੋ ਬੜਾ ਗੋਲਡਨ ਪੀਰੀਅਡ ਹੈ ਜਿਹੜੇ ਸ਼ੇਅਰ ਮਾਰਕੀਟ ਦਾ ਕੰਮ ਕਰਦੇ। ਪਰ ਮੇਰੇ ਕਹਿਣ ਤੇ ਇਹ ਨਹੀਂ ਹੈਗਾ ਤੁਸੀਂ ਇੱਕਦਮ ਜ਼ਿਆਦਾ ਪੈਸਾ ਲਗਾ ਲਓ, ਬੜੇ ਸੋਚ ਸਮਝ ਕੇ ਆਪਣੀ ਸੂਝਵਾਨ ਨਾਲ। ਕਾਲਾ ਲਾਲ ਰੰਗ ਇਸ ਮਹੀਨੇ ਬਿਲਕੁਲ ਨਹੀਂ ਪਾਉਣਾ, ਜੇ ਪਾਇਆ ਤੁਹਾਨੂੰ ਕਾਫੀ ਹੱਦ ਤੱਕ ਘਾਟਾ ਹੋਣ ਦੀ ਸੰਭਾਵਨਾ। ਸਭ ਤੋਂ ਵੱਡੀ ਗੱਲ ਇਸ ਮਹੀਨੇ ਵਿੱਚ ਕਰਨਾ ਕੀ ਆ, ਜਿਹੜੇ ਪੰਜ ਚੌਦਾਂ ਤੇਈ ਪੈਦਾ ਹੋਏ ਹਰੇ ਰੰਗ ਦਾ ਪ੍ਰਯੋਗ ਕਰਨ ਔਰ ਜਿਹੜੇ ਕਿੰਨਰਸ ਹੁੰਦੇ ਆ ਉਹਨਾਂ ਦੀ ਸੇਵਾ ਕਰਨ। ਜਿਹੜੇ ਕਿਸੇ ਵੀ ਡੇਟ ਆਫ ਬਰਥ ਪੈਦਾ ਹੋਏ, ਕਿਸੇ ਦਾ ਟਾਈਮ ਹੀ ਨਹੀਂ ਹੈਗਾ ਤਾਂ ਮੇਰਾ ਟਾਈਮ ਹੀ ਨਹੀਂ, ਡੇਟ ਆਫ ਬਰਥ ਹੋਣੀ ਬਹੁਤ ਜ਼ਰੂਰੀ ਆ। ਮੰਨ ਲਓ ਜੇ ਡੇਟ ਆਫ ਬਰਥ ਵੀ ਨਹੀਂ ਹੈ ਤਾਂ ਉਹਦਾ ਸੈਕਿੰਡ ਆਪਸ਼ਨ ਹੁੰਦੀ ਹੈ ਤਾਂ ਹੱਥ ਦੀਆਂ ਰੇਖਾਵਾਂ, ਉਹ ਵੀ ਕਾਫੀ ਹੱਦ ਤੱਕ ਕਾਊਂਟ ਕਰਦੀਆਂ। numerology ਦਾ ਪ੍ਰਮਾਤਮਾ ਦੀ ਮੇਰੇ ਤੇ ਬਹੁਤ ਜ਼ਿਆਦਾ ਭੋਲੇ ਸ਼ੰਕਰ ਸ਼ਿਵ ਪਾਰਵਤੀ ਬਹੁਤ ਕਿਰਪਾ ਹੈ। ਅੱਠ ਪੰਜ ਪੰਜ ਸੱਤ ਜ਼ੀਰੋ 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 ਸੱਤ ਜ਼ੀਰੋ ਇੱਕ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ WhatsApp ਤੇ। ਓਮ ਸ਼ਿਵ ਸ਼ਕਤੀ ਨਮੋ ਨਮੋ। ਤੇ ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਜਿਹੜੀ ਜ਼ਰੂਰੀ ਗੱਲ ਸਾਂਝੀ ਕਰਨ ਜਾ ਰਿਹਾ, ਉਹ ਹੈਗੀ ਅੰਕਾਂ ਦੇ ਬਾਰੇ, ਕਿਉਂਕਿ ਮੈਂ HKGumer numerologist ਹੈ, ਅੰਕ ਵਿਦਿਆ ਦਾ ਬੱਤੀ ਸਾਲ ਦਾ ਐਕਸਪੀਰੀਅੰਸ ਹੈ, ਕਾਫੀ ਬੜੇ ਬੜੇ ਚੈਨਲਾਂ ਤੇ ਹਮੇਸ਼ਾ ਹੀ ਲਾਈਵ ਹੁੰਦਾ। ਤੇ ਧਿਆਨ ਨਾਲ ਸੁਣੋ ਕਿ ਜਿਹੜਾ ਆ ਮਹੀਨਾ, ਇਹ ਮਹੀਨਾ ਕਿਹੜਾ, ਸਾਵਣ ਦਾ ਮਹੀਨਾ ਖਤਮ ਹੋ ਚੁੱਕਾ ਹੈਗਾ ਤੇ ਹੁਣ ਜਿਹੜਾ ਸ਼ੁਰੂ ਹੋਣ ਜਾ ਰਿਹਾ ਅਗਲਾ ਮਹੀਨਾ ਜਿਹੜਾ, ਉਹਦਾ ਸਾਡੇ ਜੀਵਨ ਤੇ ਅੰਕ ਵਿੱਦਿਆ ਤੇ ਰਾਹੀਂ ਸਾਡੇ ਤੇ ਕੀ ਪ੍ਰਭਾਵ ਪੈਣ ਵਾਲਾ, ਉਹਦੇ ਨਾਲ ਮੈਂ ਤੁਹਾਨੂੰ ਬੜੇ ਸੰਖੇਪ 'ਚ, ਬੜੇ ਸਿੰਪਲ ਸਰਲ ਅਰਥਾਂ ਵਿੱਚ ਤੁਹਾਨੂੰ ਦੱਸਣ ਜਾ ਰਿਹਾ। ਕੋਈ ਵੀ ਵਿਅਕਤੀ ਜਿਹੜਾ ਇੱਕ ਦਸ ਉੱਨੀ ਅਠਾਈ ਨੂੰ ਪੈਦਾ ਹੋਇਆ, ਉਹਦੇ ਲਈ ਇਹ ਮਹੀਨਾ ਯਾਨੀ ਕਿ ਸੰਗਰਾਂਦ ਟੂ ਸੰਗਰਾਂਦ ਜਾਂ ਮੈਕਸੀਮਮ ਲਾ ਲਓ ਕਿ ਵੀਹ ਸਤੰਬਰ ਤੱਕ ਇਹ ਮਹੀਨਾ ਉਹਨਾਂ ਲਈ ਬਹੁਤ ਵਧੀਆ ਜਾਣ ਵਾਲਾ। ਔਰ ਸਭ ਤੋਂ ਵਧੀਆ ਕਿਹਨਾਂ ਲਈ ਆ? ਜਿਹੜੇ ਕਿ ਗੌਰਮੈਂਟ ਜੋਬ ਕਰਦੇ ਆ ਜਾਂ ਨੋਨ ਗੌਰਮੈਂਟ, ਉਹਨਾਂ ਦੀ ਤਰੱਕੀ ਹੋ ਸਕਦੀ, ਕਾਫੀ ਦੇਰ ਤੋਂ ਜਿਹੜੀ ਤਰੱਕੀ ਵਿੱਚ ਅਟਕ ਰਹੀ ਆ। ਔਰ ਦੂਜੀ ਗੱਲ, ਜਿਹੜੇ ਕਿ ਉਹਨਾਂ ਦੀ ਤਨਖਾਹ ਵਿੱਚ ਜਾਂ ਪ੍ਰਮੋਸ਼ਨ 'ਚ ਬੜ੍ਹੋਤਰੀ ਹੋ ਸਕਦੀ ਹੈ। ਸਿਰਫ ਵੀਹ ਸਤੰਬਰ ਤੱਕ ਹੀ ਹੈ, ਇੱਕ ਦਸ ਉੱਨੀ ਅਠਾਈ ਜਿਹੜੇ ਪੈਦਾ ਹੋਏ, ਉਸ ਤੋਂ ਬਾਅਦ ਉਹਨਾਂ ਦਾ ਸਿਤਾਰਾ ਕਾਫੀ ਹੱਦ ਤੱਕ ਪਰਿਵਾਰਕ ਤੌਰ ਤੇ ਪਰੇਸ਼ਾਨੀਆਂ ਵਾਲਾ, ਜਿਹੜੇ ਪਤੀ ਪਤਨੀ ਦੇ ਸੰਬੰਧ ਬਹੁਤ ਜ਼ਿਆਦਾ ਖਰਾਬ ਰਹਿਣਗੇ। ਜਿਹੜੇ ਤੁਹਾਡੇ ਹੋਰ ਤਰ੍ਹਾਂ ਦੇ ਮੈਤਰਿਕ ਲਾ ਲਓ ਜਾਂ ਕੋਈ ਕਹਿ ਲਓ ਸਰੀਕਾ ਭਾਈਚਾਰਾ, ਕਾਫੀ ਤੱਕ ਹੱਦ ਤੱਕ ਵੀਹ ਸਤੰਬਰ ਤੋਂ ਬਾਅਦ ਤੁਹਾਡੇ ਰਿਲੇਸ਼ਨ ਖਰਾਬ ਰਹਿਣੇ। ਵੀਹ ਸਤੰਬਰ ਤੱਕ ਜੇ ਤੁਸੀਂ ਦੌੜ ਭੱਜ ਕਰ ਲਓ, ਤਰੱਕੀ ਲੈਣਾ ਚਾਹੁੰਦੇ ਆ, ਆਪਣਾ ਸੀਨੀਅਰ ਨਾਲ ਗੱਲ ਕਰੋ ਜਾਂ ਕੋਈ ਵੀ ਤੁਹਾਡਾ ਕੰਮ ਅਟਕਿਆ ਤੇ ਉਹ ਕਾਫੀ ਹੱਦ ਤੱਕ ਜਿਹੜਾ ਉਹ ਬਣਨ ਦੀ ਇੱਕ ਸੌ ਇੱਕ ਪਰਸੈਂਟ ਸੰਭਾਵਨਾ। ਕਰਨਾ ਕੋਈ ਕੁਛ ਨਹੀਂ ਹੈਗਾ, ਤੁਸੀਂ ਦੋ ਕੰਮ ਕਰਨੇ। ਇੱਕ ਤਾਂ ਰੋਜ਼ਾਨਾ ਰਾਤ ਨੂੰ ਤਾਂਬੇ ਦੇ ਬਰਤਨ 'ਚ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਸ਼ੱਕਰ ਪਾ ਕੇ ਸੂਰਜ ਨੂੰ ਨਮਸਕਾਰ ਕਰਨਾ। ਦੂਜਾ ਤੇ ਗਾਂ ਨੂੰ ਗੁੜ ਰੋਟੀ ਪਾਣੀ। ਇਹਦੇ ਨਾਲ ਤੁਹਾਡਾ ਇਹ ਮਹੀਨਾ ਜਿਹੜਾ ਕਿ ਸੱਠ ਸੱਤਰ ਪਰਸੈਂਟ ਪੋਜ਼ੀਟਿਵ ਹੈ, ਹੋਰ ਜ਼ਿਆਦਾ ਹੋ ਜਾਣਾ, ਹੋ ਸਕਦਾ ਹੰਡਰਡ ਪਰਸੈਂਟ ਤੇ ਵੀ ਤੁਹਾਡਾ ਇਹ ਮਹੀਨਾ ਤੁਹਾਡੇ ਲਈ ਉਪਲਬਧੀ ਭਰਿਆ ਰਹੇ। ਉਸ ਤੋਂ ਬਾਅਦ ਜਿਨ੍ਹਾਂ ਦਾ ਮੂਲਾਂਕ ਦੋ ਹੈ, ਯਾਨੀ ਕਿ ਜਿਨ੍ਹਾਂ ਦਾ ਡੇਟ ਆਫ ਬਰਥ ਦੋ ਗਿਆਰਾਂ ਵੀਹ ਉਨੱਤੀ, ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ ਕਿ ਦੋ ਗਿਆਰਾਂ ਵੀਹ ਉਨੱਤੀ ਜਿਹੜਾ ਹੈਗਾ ਕਿ ਦੋ ਨੰਬਰ ਉਹਨਾਂ ਮੂਲਾਂਕ ਹੁੰਦਾ। ਕਿੱਦਾਂ? ਗਿਆਰਾਂ ਇੱਕ ਇੱਕ, ਗਿਆਰਾਂ ਦਾ ਇੱਕ ਪਲੱਸ ਇੱਕ ਕਰਕੇ ਦੋ, ਉਸ ਤੋਂ ਬਾਅਦ ਵੀਹ, ਦੋ ਪਲੱਸ ਜ਼ੀਰੋ ਕਰਕੇ ਦੋ, ਉਨੱਤੀ ਦਾ ਫਿਰ ਦੋ ਪਲੱਸ ਨੌ ਗਿਆਰਾਂ, ਦੋ ਨੰਬਰ। ਇਹ ਮਹੀਨਾ ਜਿਹੜਾ ਸ਼ੁਰੂ ਹੋ ਚੁੱਕਾ ਹੈ, ਉਹਨਾਂ ਲਈ ਬਿਲਕੁਲ ਵਧੀਆ ਨਹੀਂ। ਮੈਂਟਲੀ ਤੌਰ ਤੇ ਕਾਫੀ ਹੱਦ ਤੱਕ ਪਰੇਸ਼ਾਨੀ ਆਊਗੀ। ਕਈ ਲੋਕ ਜਿਹੜੇ ਡਿਪਰੈਸ਼ਨ 'ਚ ਹੈ, ਉਹਨਾਂ ਨੂੰ ਜ਼ਿਆਦਾ ਕਾਫੀ ਹੱਦ ਤੱਕ ਉਹਨਾਂ ਦੀ ਡਿਪਰੈਸ਼ਨ ਦੀ ਮਾਤਰਾ ਵਧੂਗੀ, ਮਤਲਬ ਉਹਨਾਂ ਦਾ ਹੋਰ ਜ਼ਿਆਦਾ ਡਿਪਰੈਸ਼ਨ ਵਧੂਗਾ। ਜਿਹੜੇ ਦੋ ਗਿਆਰਾਂ ਵੀਹ ਉਨੱਤੀ 'ਚ ਪੈਦਾ ਹੋਏ ਆ, ਉਹਨਾਂ ਦੇ ਆਪਣੇ ਜਿਹੜੇ ਕੋਈ ਵੀ ਸੰਬੰਧ, ਜਿੱਦਾਂ ਕਹਿ ਲਓ ਪਤੀ ਪਤਨੀ ਦੇ ਸੰਬੰਧ, ਮੈਤਰਿਕ ਸੰਬੰਧ, ਪਰਿਵਾਰਕ ਸੰਬੰਧ, ਕੋਈ ਵੀ ਸੰਬੰਧ, ਉਹ ਕਾਫੀ ਹੱਦ ਤੱਕ ਖਰਾਬ ਹੋਣਗੇ। ਸੀਨੀਅਰ ਜਿਹੜੇ ਜੋਬ ਕਰਦੇ ਆ, ਉਹਨਾਂ ਨਾਲ ਆਪਸ 'ਚ ਮਤਭੇਦ ਪੈਦਾ ਹੋਣਗੇ ਤੇ ਸੀਨੀਅਰ ਬਿਲਕੁਲ ਉਹਨਾਂ ਦੀ ਉਹਨਾਂ ਦੇ ਮੁਤਾਬਕ ਗੱਲ ਨਹੀਂ ਸੁਣੂਗੇ ਤੇ ਕਾਫੀ ਹੱਦ ਤੱਕ ਉਹਨਾਂ ਨੂੰ ਵਪਾਰਕ ਤੌਰ ਤੇ ਜਿਹੜੇ ਮਨਚੂਰੀਅਨ ਦਾ ਛੋਟ ਟਰਮ ਦੇ ਜਿਹੜੇ ਵਪਾਰੀ ਆ, ਮਨਚੂਰੀਅਨ ਸਬਜ਼ੀ ਵੇਚਣ ਵਾਲੇ, ਕਰਿਆਨੇ ਦੇ, ਉਹ ਸਾਰਿਆਂ ਲਈ ਘਾਟਾ ਕਾਫੀ ਹੱਦ ਹੋਊਗਾ। ਆਟਾ, ਚਾਵਲ, ਦੁੱਧ ਦੇ ਵਪਾਰੀ ਕਾਫੀ ਹੱਦ ਤੱਕ ਧਿਆਨ ਨਾਲ, ਦਹੀਂ ਵੇਚਦੇ ਜਿਹੜੇ ਜਾਂ ਹਲਵਾਈ ਲਗਾ ਲਓ, ਉਹ ਆਪਣਾ ਘੱਟ ਇਨਵੈਸਟਮੈਂਟ ਕਰਨ, ਜ਼ਿਆਦਾ ਸਮਾਨ ਨਾ ਤਿਆਰ ਕਰਨ, ਜਿਹਦੇ ਕਰਕੇ ਉਹਨਾਂ ਦਾ ਮਹੀਨਾ ਇਹ ਬਿਲਕੁਲ ਨਹੀਂ ਵਧੀਆ ਜਾਣ ਵਾਲਾ। ਆਮਦਨ ਮੈਂ ਇਹ ਨਹੀਂ ਕਹਿ ਸਕਦਾ ਲਾਸ ਹੋਊਗਾ, ਆਮਦਨ ਪੱਕਾ ਘਟੂਗੀ। ਦੂਜੇ ਨੰਬਰ ਤੇ ਜੇ ਉਹਨਾਂ ਦਾ ਪੰਜ ਨੰਬਰ ਵੀ ਨੈਗੇਟਿਵ ਹੈਗਾ, ਨਾਮ 'ਚ ਪੰਜ ਨੰਬਰ ਨੈਗੇਟਿਵ ਹੈਗਾ, ਤੇ ਉਹਨਾਂ ਲਈ ਇਹ ਮਹੀਨਾ ਬਿਲਕੁਲ ਵਧੀਆ ਨਹੀਂ ਜਾਣ ਵਾਲਾ, ਇੱਕ ਸੌ ਪਰਸੈਂਟ ਉਹਨਾਂ ਲਈ ਲਾਸ ਵੀ ਹੋ ਸਕਦਾ ਹੈਗਾ। ਤੇ ਸ਼ੇਅਰ ਮਾਰਕੀਟ ਤੇ ਬਿਲਕੁਲ ਕੰਮ ਨਾ ਕਰਨ। ਦੋ ਗਿਆਰਾਂ ਵੀਹ ਉਨੱਤੀ ਵਾਲੇ ਕਾਫੀ ਹੱਦ ਤੱਕ ਉਹਨਾਂ ਨੂੰ ਲੋਸ ਰਹੂਗਾ। ਤਿੰਨ ਬਾਰਾਂ ਇੱਕੀ ਤੀਹ, ਜਿਨ੍ਹਾਂ ਦਾ ਮੂਲਾਂਕ ਤਿੰਨ ਹੈ, ਮੀਨਸ ਜਿਨ੍ਹਾਂ ਦਾ ਜਨਮ ਤਰੀਕ ਤਿੰਨ ਬਾਰਾਂ ਇੱਕੀ ਤੀਹ, ਉਹਨਾਂ ਦੇ ਬਿਲਕੁਲ ਇਹ ਮਹੀਨਾ ਨਹੀਂ ਵਧੀਆ ਜਾਣ ਵਾਲਾ। ਹਾਂ, ਆਮਦਨ ਦੇ ਤਰਫ ਤੇ ਬੜੋਤਰੀ ਰਹੂਗੀ, ਪਰ ਉੱਦਾਂ ਹੀ ਕਹਿ ਲਓ ਕਿ ਯਾਤਰਾ ਜ਼ਿਆਦਾ ਹੋਊਗੀਆਂ, ਜਿਹੜਾ ਪ੍ਰੋਫਿਟ ਚਾਲੀ ਪਰਸੈਂਟ ਹੋਣਾ, ਇਸ ਕਰਕੇ ਜ਼ਿਆਦਾ ਯਾਤਰਾ ਨਹੀਂ ਕਰੋ। ਹਾਂ, ਧਾਰਮਿਕ ਯਾਤਰਾ ਕਰ ਸਕਦੇ ਆ, ਜਾਂ ਤੁਸੀਂ ਕੋਈ ਸਿੱਧੀ ਪ੍ਰਾਪਤੀ ਲਈ ਕੋਈ ਮੂਲ ਮੰਤਰ ਜਾਪ ਕਰਨਾ ਚਾਹੁੰਦੇ ਜਾਂ ਇਸ਼ਟ ਸਿੱਧੀ ਦੇ ਲਈ, ਉਹ ਤੁਹਾਨੂੰ ਉਹਨਾਂ ਦੀ ਕਾਫੀ ਹੱਦ ਤੱਕ ਇਸ਼ਟ ਦੇਵ ਜਾਂ ਦੇਵਤਾ ਦੇਵੀ ਦੀ ਕਿਰਪਾ ਕਾਫੀ ਹੱਦ ਤੱਕ ਜਾਂ ਤੁਹਾਡੇ ਗੁਰੂ ਦੀ ਕਿਰਪਾ ਹੋ ਸਕਦੀ ਹੈ, ਉਹ ਕਰ ਸਕਦੇ, ਹਵਨ ਵਗੈਰਾ ਕਰ ਸਕਦੇ ਆ। ਤਿੰਨ ਬਾਰਾਂ ਇੱਕੀ ਤੀਹ ਖਾਸ ਕਰਕੇ ਜਿਹੜੇ ਸਟੂਡੈਂਟ ਹੈ, ਇਹ ਮਹੀਨਾ ਜ਼ਿਆਦਾ ਪੜ੍ਹਾਈ ਵੱਲ ਧਿਆਨ ਦੇਣ, ਪੜ੍ਹਾਈ ਵੱਲ ਧਿਆਨ ਨਹੀਂ ਰਹਿਣਾ ਕਿ ਇੱਧਰ ਤੋਂ ਭਟਕੂਗਾ। ਪੇਪਰ ਜੇ ਕਿਸੇ ਦਾ ਕੋਈ ਆਈਲੈਟਸ ਦਾ ਜਾਂ ਕੋਈ ਹੋਰ ਤਰ੍ਹਾਂ ਦਾ ਐਗਜ਼ਾਮ ਹੈ, ਉਹਨਾਂ 'ਚ ਵੀ ਕਾਫੀ ਹੱਦ ਤੱਕ ਇੰਨਾ ਵਧੀਆ ਰਿਜ਼ਲਟ ਨਹੀਂ ਆਉਣ ਦੀ ਸੰਭਾਵਨਾ। ਕਰਨਾ ਕੀ ਆ, ਉਪਾਅ ਕੀ ਹੈ? ਉਪਾਅ ਬੜਾ ਸਿੰਪਲ ਜਿਹਾ, ਇਸ ਮਹੀਨੇ ਕੇਲੇ ਦੇ ਪੌਦੇ ਨੂੰ ਪਾਣੀ ਪਾਓ, ਓਮ ਐਮ ਸ਼ਰੀਮ ਬ੍ਰਹਿਸਪਤ ਮੰਤਰ ਦਾ ਜਾਪ ਕਰੋ ਔਰ ਜ਼ਿਆਦਾ ਸੇ ਜ਼ਿਆਦਾ ਸਕਿਨ ਰੰਗ ਲਾਈਟ ਯੈਲੋ ਰੰਗ ਦਾ ਪ੍ਰਯੋਗ ਕਰੋ। ਉਸ ਤੋਂ ਬਾਅਦ ਆ ਗਿਆ ਚਾਰ ਮੁਲਾਂਕ, ਉਹਨਾਂ ਲਈ ਜਿਨ੍ਹਾਂ ਦੀ ਜਨਮ ਤਰੀਕ ਚਾਰ ਤੇਰਾਂ ਬਾਈ ਇਕੱਤੀ, ਮਤਲਬ ਜਿਨ੍ਹਾਂ ਦਾ ਮੁਲਾਂਕ ਚਾਰ ਹੈ। ਕਿੱਦਾਂ? ਤੇਰਾਂ ਇੱਕ ਪਲੱਸ ਤਿੰਨ ਚਾਰ, ਬਾਈ ਦੋ ਪਲੱਸ ਦੋ ਚਾਰ ਔਰ ਇਕੱਤੀ ਤਿੰਨ ਤਿੰਨ ਪਲੱਸ ਇੱਕ ਚਾਰ। ਹਾਂ, ਉਹਨਾਂ ਲਈ ਦੇਖੋ ਬੜਾ ਗੋਲਡਨ ਪੀਰੀਅਡ ਹੈ ਜਿਹੜੇ ਸ਼ੇਅਰ ਮਾਰਕੀਟ ਦਾ ਕੰਮ ਕਰਦੇ। ਪਰ ਮੇਰੇ ਕਹਿਣ ਤੇ ਇਹ ਨਹੀਂ ਹੈਗਾ ਤੁਸੀਂ ਇੱਕਦਮ ਜ਼ਿਆਦਾ ਪੈਸਾ ਲਗਾ ਦਿਓ, ਬੜੇ ਸੋਚ ਸਮਝ ਕੇ ਆਪਣੀ ਸੂਝਵਾਨ ਨਾਲ ਕੰਮ ਕਰੋ। ਉਹ ਕੰਮ ਕਰਨਾ ਜਿਹੜਾ ਹੈਗਾ, ਫਟਕੜੀ ਆਪਣੇ ਨਾਲ ਰੱਖਣੀ, ਜਿਹਦੇ ਨਾਲ ਆਪਣੇ ਫਟਕੜੀ ਨਾਲ ਦੰਦ ਸਾਫ਼ ਕਰਨੇ, ਜਿਹਦੇ ਕਰਕੇ ਇਹ ਮਹੀਨਾ ਸ਼ੇਅਰ ਮਾਰਕੀਟ ਲਈ ਜਿਹੜੇ ਚਾਰ ਤੇਰਾਂ ਬਾਈ ਇਕੱਤੀ 'ਚ ਜਨਮ ਲਏ ਆ ਜਾਂ ਕੋਈ ਲੋਟਰੀ ਪਾਉਂਦਾ, ਉਹਨਾਂ ਲਈ ਲੋਟਰੀ ਵੀ ਨਿਕਲ ਸਕਦੀ। ਸ਼ੇਅਰ ਮਾਰਕੀਟ 'ਚ ਫਾਇਦਾ ਵੀ ਕਾਫੀ ਹੱਦ ਤੱਕ ਹੋਊਗਾ, ਪਰ ਜ਼ਿਆਦਾ ਨਹੀਂ, ਹੰਡਰਡ ਪਰਸੈਂਟ ਨਹੀਂ ਕਹਿ ਸਕਦਾ, ਸੱਠ ਸੱਤਰ ਪਰਸੈਂਟ ਤੇ ਲਾਓ ਜਿਨ੍ਹਾਂ ਦਾ ਕਾਫੀ ਹੱਦ ਤੱਕ ਲੋਸ ਚੱਲ ਰਿਹਾ। ਸੁਣੋ ਧਿਆਨ ਨਾਲ, ਜਿਹੜੇ ਚਾਰ ਤੇਰਾਂ ਬਾਈ ਇਕੱਤੀ ਜੰਮੇ, ਉਹਨਾਂ ਦਾ ਉੱਨੀ ਦਸੰਬਰ ਦੋ ਹਜ਼ਾਰ ਤੇਈ ਤੋਂ ਟਾਈਮ ਨਹੀਂ ਵਧੀਆ ਚੱਲ ਰਿਹਾ। ਆ ਹੁਣ ਜਿਹੜਾ ਮਹੀਨਾ ਬਿਲਕੁਲ ਹੰਡਰਡ ਪਰਸੈਂਟ ਤੁਹਾਡਾ ਕਾਫੀ ਹੱਦ ਤੱਕ ਸੱਠ ਸੱਤਰ ਪਰਸੈਂਟ ਫੇਰ ਵੀ ਵਧੀਆ ਜਾਊਗਾ, ਜਦ ਕਿ ਨੈਗੇਟਿਵ ਹੀ ਚੱਲ ਰਿਹਾ। ਚਾਰ ਤੇਰਾਂ ਬਾਈ ਇਕੱਤੀ ਲਈ ਜਿਹੜੇ ਪਰਿਵਾਰਕ ਤੌਰ ਤੇ ਪਤੀ ਪਤਨੀ ਦੇ ਸੰਬੰਧ ਵਧੀਆ ਰਹੋਗੇ, ਜਿਨ੍ਹਾਂ ਨੂੰ ਗੁੱਸਾ ਬਹੁਤ ਆਉਂਦਾ, ਅਗਰੈਸਿਵ ਨੇਚਰ ਦੇ, ਖਾਸ ਕਰਕੇ ਜਿੰਨੀਆਂ ਫੀਮੇਲ ਆ, ਆਪਣੀ ਬਾਣੀ ਤੇ ਕੰਟਰੋਲ ਕਰਨਾ, ਤੇ ਜਿਹਦੇ ਕਰਕੇ ਤੁਹਾਡੇ ਪਰਿਵਾਰਕ ਰਿਲੇਸ਼ਨ ਬਿਲਕੁਲ ਖਰਾਬ ਨਾ ਹੋ, ਗੁੱਸਾ ਤੁਹਾਡਾ ਵੱਧ ਸਕਦਾ ਹੈ। ਆਮਦਨ ਤਰਫ ਤੇ ਕਾਫੀ ਹੱਦ ਤੱਕ ਤੁਹਾਨੂੰ ਇਹ ਅਚਨਚੇਤ ਅਨਸੈਸਟਰ ਵੱਲੋਂ ਜਿਹਦਾ ਪੂਰਵ ਵੱਲੋਂ ਕੋਈ ਪ੍ਰਾਪਰਟੀ ਜਾਂ ਪੈਸਾ ਮਿਲ ਸਕਦਾ ਹੈਗਾ, ਇਹ ਧਿਆਨ 'ਚ ਰੱਖਿਓ। ਤੇ ਜਿਹੜਾ ਰਾਹੂ ਦਾ ਉਪਾਅ ਹੈਗਾ ਬੜਾ ਸਿੰਪਲ ਜਿਹਾ, ਤੁਸੀਂ ਕੁਛ ਨਹੀਂ ਕਰਨਾ, ਸ਼ਿਵ ਮੰਦਿਰ ਜਾਓ, ਓਮ ਰਾਮ ਰਾਹਵੇ ਨਮः, ਕੱਚੀ ਲੱਸੀ ਚਾਵਲ ਕਾਲੇ ਤੇ ਚੜਾਉਂਦੇ ਹੋਏ ਕਰੋ ਤੇ ਲਾਈਟ ਤੋਂ ਲਾਈਟ ਰੰਗਾਂ ਦਾ ਪ੍ਰਯੋਗ ਨਹੀਂ ਕਰਨਾ, ਕਾਲਾ ਲਾਲ ਰੰਗ ਇਸ ਮਹੀਨੇ ਬਿਲਕੁਲ ਨਹੀਂ ਪਾਣਾ, ਜੇ ਪਾਇਆ ਤੁਹਾਨੂੰ ਕਾਫੀ ਹੱਦ ਤੱਕ ਘਾਟਾ ਹੋਣ ਦੀ ਸੰਭਾਵਨਾ। ਅੱਗੇ ਆ ਗਿਆ ਪੰਜ ਚੌਦਾਂ ਤੇਈ, ਜਿਨ੍ਹਾਂ ਦਾ ਮੁਲਾਂਕ ਪੰਜ, ਮਤਲਬ ਜਿਨ੍ਹਾਂ ਦੀ ਡੇਟ ਆਫ ਪੰਜ, ਉਹਨਾਂ ਲਈ ਨੱਬੇ ਪਰਸੈਂਟ, ਧਿਆਨ ਨਾਲ ਸੁਣੋ, ਨੱਬੇ ਪਰਸੈਂਟ ਇਹ ਜਿਹੜਾ ਟਾਈਮ ਹੈ ਗੋਲਡਨ ਪੀਰੀਅਡ ਜਾਣੇ ਵਾਲਾ, ਤੇ ਇਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਖਾਸ ਕਰਕੇ ਕਮਿਸ਼ਨ ਇੰਸ਼ੋਰੈਂਸ ਦਾ ਕੰਮ ਕਰਦੇ, ਕਮਿਸ਼ਨ ਕੋਈ ਵੀ ਜ਼ਰੂਰੀ ਨਹੀਂ ਹੁਣ ਉਹ ਲੋਹੇ ਦਾ ਕੰਮ ਕਰਦੇ, ਕਾਰ ਬਾਜ਼ਾਰ ਦਾ ਜਾਂ ਕੋਈ ਕੋਈ ਹੋਰ ਕੰਮ ਕਰਦੇ, ਕਿਸੇ ਕਮਿਸ਼ਨ ਦਾ, ਕੋਈ ਸਪੇਅਰ ਪਾਰਟ ਦਾ ਕੰਮ ਕਰਦੇ ਜਾਂ ਕੋਈ ਵੀ ਖਰੀਦੋ ਫਰੋਖਤ ਜ਼ਮੀਨ ਦਾ ਕੰਮ ਕਰਦੇ, ਖਾਸ ਕਰਕੇ ਕਮਿਸ਼ਨ ਵਾਲਿਆਂ ਨੂੰ, ਬੈਂਕਿੰਗ ਵਾਲਿਆਂ ਨੂੰ, ਮੈਥ ਦਾ ਜਿੰਨੇ ਹੀ ਮੈਥਮੈਟੀਸ਼ੀਅਨ, ਅੱਛਾ ਉਹਨਾਂ ਨੂੰ ਬਹੁਤ ਹੀ ਵਧੀਆ ਜਾਣ ਵਾਲਾ। ਸ਼ੇਅਰ ਮਾਰਕੀਟ ਤੇ ਬਹੁਤ ਜ਼ਿਆਦਾ ਫਾਇਦਾ ਹੋਊਗਾ ਪੈਸੇ, ਪਰ ਫੇਰ ਮੇਰੇ ਕਹਿਣ ਤੇ ਇੱਦਾਂ ਨਹੀਂ ਚੱਲਣਾ, ਸੂਝਵਾਨ ਤਰੀਕੇ ਨਾਲ ਕਰਨਾ। ਜਿਹੜੇ ਜ਼ਿਆਦਾ ਟ੍ਰੇਨਡ ਨਹੀਂ ਆ ਉਹ ਵੀ ਜ਼ਿਆਦਾ ਪੈਸੇ ਮੇਰੇ ਕਹਿਣ ਤੇ ਲਾ ਨਹੀਂ ਲੈਣਾ, ਕਿਉਂਕਿ ਜਿਹੜਾ ਗਿਆਨ ਹੈ, ਤੁਹਾਡੀ ਜਿਹੜੀ ਆਪਣੀ ਨੌਲੇਜ ਹੈ, ਤੁਹਾਡੀ ਆਪਣਾ ਜਿਹੜਾ ਐਕਸਪੀਰੀਅੰਸ ਉਹ ਵੀ ਕਾਊਂਟ ਕਰਦਾ। ਤੇ ਇਹ ਨਹੀਂ ਹੈਗਾ ਮੈਂ ਇਹ ਦੱਸ ਸਕਦਾ ਕਿ ਤੁਹਾਡਾ ਇਸ ਟਾਈਮ 'ਚ ਤੁਹਾਡਾ ਪੰਜ ਚੌਦਾਂ ਤੇਈ ਲਈ ਫੇਵਰਲ ਟਾਈਮ ਹੈ, ਪਰ ਇਹ ਨਹੀਂ ਹੈਗਾ ਤੁਸੀਂ ਅੰਨ੍ਹੇਵਾਹ ਮੇਰੇ ਕਹਿਣ ਤੇ ਕਰ ਦਿਓ। ਲਾਟਰੀ ਕੋਈ ਪਾ ਸਕਦਾ, ਲਾਟਰੀ ਵੀ ਨਿਕਲ ਸਕਦੀ ਹੈ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਸ ਮਹੀਨੇ ਵਿੱਚ ਕਰਨਾ ਕੀ ਆ, ਜਿਹੜੇ ਪੰਜ ਚੌਦਾਂ ਤੇਈ 'ਚ ਪੈਦਾ ਹੋਏ ਹਰੇ ਰੰਗ ਦਾ ਪ੍ਰਯੋਗ ਕਰਨ ਔਰ ਜਿਹੜੇ ਕਿੰਨਰਸ ਹੁੰਦੇ ਆ ਉਹਨਾਂ ਦੀ ਸੇਵਾ ਕਰਨ, ਉਹਨਾਂ ਨੂੰ ਭੋਜਨ ਕਰਾਉਣ, ਦਾਨ ਕਰਾਉਣ, ਬਹੁਤ ਜ਼ਿਆਦਾ ਤੁਹਾਨੂੰ ਬੈਨੀਫਿਟ ਰਹੂਗਾ। ਤੇ ਇਸ ਮਹੀਨੇ ਸਾਰੇ ਮਹੀਨੇ ਮੇਰੇ ਕਹਿਣ ਤੇ ਕੇਸਰ ਦਾ ਤਿਲਕ ਜ਼ਰੂਰ ਲਗਾਉਣਾ, ਉਹ ਤੁਹਾਨੂੰ ਇੰਨਾ ਫਾਇਦਾ ਹੋਣਾ ਕਹਿਣ ਦੀ ਹੱਦ ਨਹੀਂ। ਤੇ ਜਿਹੜਾ ਨੈਕਸਟ ਅੱਗੇ ਜਿਹੜਾ ਛੇ ਨੰਬਰ, ਸੱਤ ਨੰਬਰ, ਅੱਠ ਨੰਬਰ, ਨੌ ਨੰਬਰ, ਉਹ ਮੈਂ ਤੁਹਾਨੂੰ ਅਗਲੇ ਜਿਹੜਾ ਮੇਰਾ ਐਪੀਸੋਡ ਵੀਡੀਓ ਕਲਿੱਪ 'ਚ ਉਹਦੇ 'ਚ ਮੈਂ HKGumer numerologist ਤੁਹਾਡੇ ਨਾਲ ਕਾਫੀ ਬਰੀਫਲੀ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸਾਂਝਾ ਕਰੂੰਗਾ। ਜੇ ਤੁਸੀਂ ਕੋਈ ਵੀ ਮੇਰੇ ਨਾਲ ਕੋਈ ਕੰਸਲਟੈਂਸੀ ਕਰਨਾ ਚਾਹੁੰਦੇ ਆ, ਕੋਈ ਮੇਰੇ ਕੋਲ ਪੁੱਛਣਾ ਚਾਹੁੰਦੇ ਆ numerology ਵਾਸਤੇ ਜਾਂ ਆਪਣੇ ਬਾਰੇ ਕੋਈ ਭਵਿੱਖ ਕਿੱਦਾਂ ਨਹੀਂ ਜਾਂ ਪਰੇਸ਼ਾਨੀਆਂ ਉਹ ਆ ਰਹੀਆਂ, ਜਿਹੜੇ ਕਿਸੇ ਵੀ ਡੇਟ ਆਫ ਬਰਥ 'ਚ ਪੈਦਾ ਹੋਏ, ਕਿਸੇ ਦਾ ਟਾਈਮ ਹੀ ਨਹੀਂ ਹੈਗਾ, ਤਾਂ ਮੇਰਾ ਟਾਈਮ ਹੀ ਨਹੀਂ, ਡੇਟ ਆਫ ਬਰਥ ਹੋਣੀ ਬਹੁਤ ਜ਼ਰੂਰੀ ਆ। ਮੰਨ ਲਓ ਜੇ ਡੇਟ ਆਫ ਬਰਥ ਵੀ ਨਹੀਂ ਹੈ ਤਾਂ ਉਹਦਾ ਸੈਕਿੰਡ ਆਪਸ਼ਨ ਹੁੰਦੀ ਹੈ ਕਿ ਹੱਥ ਦੀਆਂ ਰੇਖਾਵਾਂ, ਉਹ ਵੀ ਕਾਫੀ ਹੱਦ ਤੱਕ ਕਾਊਂਟ ਕਰਦੀਆਂ। numerology ਦਾ ਪਰਮਾਤਮਾ ਦੀ ਮੇਰੇ ਤੇ ਬਹੁਤ ਜ਼ਿਆਦਾ ਭੋਲੇ ਸ਼ੰਕਰ ਸ਼ਿਵ ਪਾਰਵਤੀ ਬਹੁਤ ਕਿਰਪਾ ਹੈ ਤੇ ਮੈਂ ਬੱਤੀ ਸਾਲ ਦਾ ਐਕਸਪੀਰੀਅੰਸ ਹੈ, ਕਾਫੀ ਵੱਡੇ ਵੱਡੇ ਚੈਨਲਾਂ ਤੇ ਵੀ ਆਂਦਾ, ਤੇ ਮੇਰੇ ਨਾਲ ਤੁਸੀਂ ਕੰਸਲਟ ਕਰ ਸਕਦੇ ਅੱਠ ਪੰਜ ਪੰਜ ਸੱਤ ਜ਼ੀਰੋ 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 ਸੱਤ ਜ਼ੀਰੋ ਇੱਕ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ। WhatsApp ਤੇ ਜੇ ਮੈਂ ਫੋਨ ਨਹੀਂ ਚੱਕਦਾ ਜਾਂ ਮੇਰਾ ਅਸਿਸਟੈਂਟ ਜਿਹੜਾ ਪੀਏ ਮੇਰੇ ਨਹੀਂ ਫੋਨ ਚੱਕਦੇ ਹੈਗੇ ਤਾਂ ਤੁਹਾਨੂੰ ਮੈਸੇਜ ਜ਼ਰੂਰ ਰਿਵਰਟ ਚਾਹੂੰਗਾ ਤੇ ਤੁਹਾਨੂੰ ਜਿਹੜਾ ਟਾਈਮ ਦਿੱਤਾ ਜਾਊਗਾ, ਅਪਾਇੰਟਮੈਂਟ ਫਿਕਸ ਕਰ ਸਕਦੇ ਆ। ਤੇ ਅਗਲੇ ਐਪੀਸੋਡ 'ਚ ਆਪਾਂ ਦੱਸੂਗੇ ਛੇ ਸੱਤ ਅੱਠ ਨੌ ਜੇ ਨੰਬਰ ਰਹਿ ਗਏ, ਮਹੀਨਾ ਕਿੱਦਾਂ ਦਾ ਜਾਣ ਵਾਲਾ, ਜਾਣੇ ਕਿ ਸੰਗਰਾਂਦ ਟੂ ਸੰਗਰਾਂਦ ਜਾਂ ਵੀਹ ਸਤੰਬਰ ਤੱਕ। ਓਮ ਸ਼ਿਵ ਸ਼ਕਤੀ ਨਮੋ ਨਮः।